ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਮੈਂ ਕਾਫੀ ਦਿਨਾਂ ਬਾਅਦ ਇੱਕ ਵੀਡੀਓ ਬਣਾਉਣ ਲੱਗਾ। ਵੀਡੀਓ ਬਣਾਉਣ ਲਈ ਜਾਵਾਂਗੇ ਸਤਨਾਮ ਦੇ ਖੇਤਾਂ ਵੱਲ। ਸਤਨਾਮ ਖੇਤਾਂ ਵਿੱਚ ਸੀਗਾ ਤੇ ਕਹਿੰਦਾ ਉੱਥੇ ਹੀ ਆ ਜਾਓ। ਸੋ ਗੱਡੀ ਕਰ ਲਈਏ ਪਹਿਲਾਂ ਬੰਦ। ਗੱਡੀ ਬੰਦ ਕਰਕੇ ਹੁਣ ਜਾਵਾਂਗੇ ਗੱਡੀ 'ਚੋਂ ਉਤਰ ਕੇ ਸਤਨਾਮ ਦੇ ਕੋਲ, ਜਿੱਥੇ ਉਹ ਸ਼ਲਗਮ ਤੇ ਮੂਲੀਆਂ ਪੱਟ ਰਿਹਾ ਮੇਰੇ ਲਈ। ਮੈਨੂੰ ਕਹਿੰਦਾ ਕਿ ਖੇਤਾਂ 'ਚ ਹੀ ਆ ਜਾਓ ਤੁਸੀਂ। ਤੇ ਸਤਨਾਮ ਦਾ ਪਿੰਡ ਹੈ ਲਖਮੀਪੁਰ, ਜਿਹੜਾ ਕਿ ਰੋਪੜ ਤੋਂ ਕੁਰਾਲੀ ਵੱਲ ਜਾਈਏ ਤੇ XYL ਨਹਿਰ ਦੇ ਬਿਲਕੁਲ ਕਿਨਾਰੇ ਤੇ ਹੈ। ਗੱਡੀ ਕਰ ਲਈਏ ਪਾਰਕ, ਚਲੀਏ ਅੱਗੇ ਖੇਤਾਂ ਵੱਲ, ਜਿੱਥੇ ਸਤਨਾਮ ਦੀ ਹੈਲਪ ਕਰੀਏ ਕਿ ਜਲਦੀ ਤੋਂ ਸ਼ਲਗਮ ਤੇ ਮੂਲੀਆਂ ਪੱਟ ਕੇ ਜਲਦੀ ਜਲਦੀ ਵਾਪਸ ਚਲੀਏ। ਸਤਨਾਮ ਦਾ ਅੱਜ ਵਾਪਸ ਕਰਨ ਆਇਆ ਸੀ ਮੈਂ ਜਿੰਦਾ, ਜਿਹੜਾ ਕਿ ਜਿੰਦਾ ਜਿਹਦੇ ਨਾਲ ਇਹ ਵੱਟਾਂ ਪਾਉਂਦੇ ਆ ਤੇ ਉਹਨੂੰ ਜਿੰਦਾ ਕਹਿੰਦੇ ਆ। ਜਿਹੜਾ ਕਿ ਮੈਂ ਆਪਣੇ ਪਲਾਟ ਦੇ ਵਿੱਚ ਭਰਤ ਪਵਾ ਰਿਹਾ ਸੀਗਾ, ਉਹਦੀ ਕਾਫੀ ਹੈਲਪ ਜਿਹੜੀ ਮਿਲੀ ਸੀ ਮੈਨੂੰ ਉਹਦੇ ਜਿੰਦੇ ਨਾਲ। ਸੋ ਮੂਲੀਆਂ ਤੇ ਸ਼ਲਗਮ ਜਿਹੜੇ ਪੱਟ ਲਏ ਆ, ਪੱਟ ਕੇ ਚੱਲਾਂਗੇ ਵਾਪਸ। ਦੱਸ ਰਿਹਾ ਸੀਗਾ ਕਿ ਲਖਮੀਪੁਰ ਬਿਲਕੁਲ SYL ਜਿਹੜੀ ਨਹਿਰ XYL, ਉਹਦੇ ਕਿਨਾਰੇ ਤੇ ਵਸਦਾ। ਸੋ ਜਿਹੜੀ ਮੂਲੀਆਂ ਤੇ ਸ਼ਲਗਮ ਆ, ਸਤਨਾਮ ਸਿੰਘ ਨੇ ਖੇਤਾਂ 'ਚੋਂ ਪੱਟ ਲਿਆ ਤੇ ਬਹੁਤ ਹੀ ਸਵਾਦ ਦੀ ਸਬਜ਼ੀ ਬਣੀ ਸੀ ਸ਼ਲਗਮ ਦੀ ਤੇ ਮੂਲੀਆਂ ਦੇ ਖਾਧੇ ਸੀ ਪਰਾਂਠੇ। ਇੱਕ ਨਹੀਂ, ਅਸੀਂ ਤਿੰਨ ਘਰਾਂ ਨੇ ਇਕੱਠੇ ਹੋ ਕੇ ਖਾਧੀ ਸੀਗੀ ਕੁਰਾਲੀ ਵਾਪਸ ਆ ਕੇ। So thank you so much.